ਘਰ ਵਿੱਚ ਬਜ਼ੁਰਗ ਨੇਗੇ, ਮਾਤਾ ਪਿਤਾ ਨੇਗੇ, ਭਰਾ ਵਾ ਇੱਕ, ਉਹ ਬਿਲਕੁਲ ਹੈ ਨੀਗਾ, ਮੈਂਟਲੀ ਅਪਸੈਟ ਆ।
ਅੱਛਾ ਜੀ।
ਤੇ ਇੱਕ ਭੈਣ ਆ, ਤਿੰਨ ਬੱਚੇ ਨੇ।
ਤੁਹਾਡੇ ਤਿੰਨ ਬੱਚੇ ਨੇ?
ਹਾਂਜੀ, ਤਿੰਨ।
ਤੁਹਾਡੇ
ਹਸਬੈਂਡ ਛੱਡ ਕੇ ਕਿਸੇ ਹੋਰ ਨਾਲ ਚਲੇ ਗਏ ਸੀਗੇ।
ਕੰਮਕਾਰ ਕਿਵੇਂ ਚੱਲ ਰਿਹਾ ਹੈ?
ਕੰਮ ਕਾਰ ਸਰ ਥੋੜਾ ਘੱਟ ਹੀ ਆ, ਇੰਨਾ ਜ਼ਿਆਦਾ ਨਹੀਂ ਹੈਗਾ, ਬਸ ਖਰਚਾ ਨਿਕਲ ਜਾਂਦਾ ਮਾੜਾ ਮੋਟਾ। ਸਰ ਵੈਸੇ ਤਾਂ ਮੈਂ ਕਹਿੰਦੀ ਆ ਵੀ ਆਪਣੀ ਮਿਹਨਤ ਦੇ ਨਾਲ ਅੱਗੇ ਵਧਾਂ ਮੈਂ।
ਤੁਸੀਂ ਆਪਣੀ
ਮੈਂ ਕਿਸੇ ਦੀ ਹੈਲਪ ਨਹੀਂ ਲੈਣਾ ਚਾਹੁੰਦੀ ਸਰ।
ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਘਰ ਦਾ ਪੂਰਾ ਮਹੀਨੇ ਦਾ ਖਰਚਾ ਕਿੰਨਾ?
ਖਰਚਾ ਸਰ, ਖਰਚਾ ਜ਼ਿਆਦਾ ਵੈਸੇ, ਆਮਦਨੀ ਘੱਟ ਵਾ।
ਭੈਣ ਜੀ, ਕੀ ਕੀ ਬਣਾਉਂਦੇ ਹੋ ਤੁਸੀਂ?
ਸਰ ਮੋਮੋਜ਼ ਨੇਗੇ ਮੇਰੇ ਕੋਲੇ ਤੇ ਬੁਲਟ ਆ, ਸਪਰਿੰਗ ਰੋਲ ਆ, ਸਾਰਾ ਕੁਝ ਮੈਂ ਆਪ ਹੀ ਰੈਡੀ ਕਰਦੀ ਹਾਂ।
ਤੇ ਸਾਡਾ ਇੰਨਾ ਕੁ ਤਾਂ ਫਰਜ਼ ਬਣਦਾ ਨਾ ਕਿ ਪੰਜਾਬੀ ਹੋਣ ਦੇ ਨਾਤੇ ਕਿ ਅਸੀਂ ਇੱਕ ਵਾਰੀ ਇੱਥੇ ਜ਼ਰੂਰ ਆਈਏ ਤੇ ਜੋ ਵੀ ਇਹਨਾਂ ਕੋਲੇ ਖਾਣ ਪੀਣ ਦਾ ਸਮਾਨ ਆ ਤੇ ਆਪਾਂ ਉਹ ਜ਼ਰੂਰ ਖਾਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ TV NRI ਤੇ ਮੈਂ ਹਾਂ ਪ੍ਰਦੀਪ ਧੀਮਾਨ। ਅਕਸਰ ਹੌਸਲੇ ਦੇ ਵਿੱਚ ਅਸੀਂ ਹੌਸਲਿਆਂ ਦੀ ਦਾਸਤਾਨ ਲੈ ਕੇ ਆਉਂਦੇ ਹਾਂ, ਹੌਸਲੇ ਦੇ ਨਾਲ ਭਰੇ ਲੋਕਾਂ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ ਤੇ ਐਸੀ ਹੀ ਇੱਕ ਕਹਾਣੀ ਅੱਜ ਅਸੀਂ ਲੈ ਕੇ ਆਏ ਹਾਂ। ਪਹੁੰਚੇ ਹਾਂ ਲੁਧਿਆਣਾ ਦੇ ਪਿੰਡ Gill ਦੇ ਵਿੱਚ, ਜਿੱਥੇ ਕਿ ਇੱਕ ਹੌਸਲੇ ਦੀ ਤਸਵੀਰ ਸਾਨੂੰ ਵੇਖਣ ਨੂੰ ਮਿਲੀ ਹੈ। ਤੁਸੀਂ ਤਾਂ ਜਾਣਦੇ ਹੀ ਹੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਪ੍ਰਵਾਸੀਆਂ ਦਾ ਬਹੁਤ ਵੱਡਾ ਮੁੱਦਾ ਚੱਲ ਰਿਹਾ ਹੈ ਔਰ ਅਕਸਰ ਕੋਈ ਨਾ ਕੋਈ ਤਸਵੀਰ ਸਾਨੂੰ ਵੇਖਣ ਨੂੰ ਮਿਲ ਹੀ ਜਾਂਦੀ ਹੈ। ਇਹ ਇਸ ਭੈਣ ਦੀ ਅਗਰ ਗੱਲ ਕਰੀਏ, ਭੈਣ ਦਾ ਨਾਂ ਹਰਕੀਰਤ ਕੌਰ ਹੈ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ ਸਰ।
ਤਾਂ ਭੈਣ ਜੀ ਦੀ ਅਸੀਂ ਇੱਕ ਰੀਲ ਵੇਖੀ ਇੰਸਟਾਗ੍ਰਾਮ ਦੇ ਉੱਤੇ ਤੇ ਭੈਣ ਜੀ ਉਸ ਤੇ ਅਸੀਂ ਪੜ੍ਹਿਆ ਕਿ ਅਸੀਂ ਪ੍ਰਵਾਸੀਆਂ ਦੀ ਬਹੁਤ ਮਦਦ ਕਰਦੇ ਹਾਂ, ਵੀ ਇਹ ਭੈਣ ਪੰਜਾਬਣ ਹੈ ਤੇ Gill ਪਿੰਡ ਦੇ ਵਿੱਚ ਤੁਹਾਡੀ ਜੋ ਕਾਰਟ ਹੈ ਉਹ ਦਿਖਾਈ ਗਈ ਸੀ, ਜਿਸ ਤੋਂ ਬਾਅਦ ਅਸੀਂ ਇੱਥੇ ਆਉਣ ਦਾ ਫੈਸਲਾ ਕੀਤਾ ਕਿ ਆਈਏ, ਤੁਹਾਡੇ ਨਾਲ ਮਿਲੀਏ, ਗੱਲਬਾਤ ਕਰੀਏ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕਿ ਮੂਲ ਨਿਵਾਸੀ ਤੁਸੀਂ ਕਿੱਥੇ ਦੇ ਹੋ?
ਸਰ ਅਸੀਂ ਇਸ Gill ਪਿੰਡ ਦੇ ਹੀ ਹਾਂ।
ਜੀ।
ਹਾਂਜੀ।
ਤੇ
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸੋਚਿਆ ਸਾਡੇ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ। ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਕਾਰਟ ਲਗਾ ਰਹੇ ਹੋ ਇੱਥੇ?
ਅਸੀਂ ਸਰ 1 ਸਾਲ ਤੋਂ ਲਗਾ ਰਹੇ ਹਾਂ, 1 ਸਾਲ ਹੋਣ ਵਾਲਾ।
ਇੱਕ ਸਾਲ ਤੋਂ ਲਗਾ ਰਹੇ ਜੀ।
ਹਾਂਜੀ।
ਤੇ ਕੰਮਕਾਰ ਕਿਵੇਂ ਚੱਲ ਰਿਹਾ ਹੈ, ਸੱਚ ਦੱਸਿਓ।
ਕੰਮ ਕਾਰ ਸਰ ਥੋੜਾ ਘੱਟ ਹੀ ਆ, ਇੰਨਾ ਜ਼ਿਆਦਾ ਨਹੀਂ ਹੈਗਾ, ਬਸ ਖਰਚਾ ਨਿਕਲ ਜਾਂਦਾ ਮਾੜਾ ਮੋਟਾ।
ਜੀ।
ਹੋਰ ਵੀ ਕੋਈ ਕੰਮ ਕਾਰ ਨਾਲ ਕਰ ਰਹੇ ਹੋ?
ਨਹੀਂ ਸਰ, ਪਹਿਲਾਂ ਦਿਨੇ ਰੈਡੀ ਕਰਦੇ ਹਾਂ, ਸਾਰਾ ਸਮਾਨ ਘਰੇ ਤਿਆਰ ਕਰਦੀ ਹਾਂ ਮੈਂ ਆਪ ਅਤੇ ਰਾਤ ਨੂੰ ਸੇਲ ਕਰਦੀ ਹਾਂ।
ਅੱਛਾ ਜੀ। ਠੀਕ ਹੈ। ਤੇ ਭੈਣ ਜੀ, ਘਰ ਵਿੱਚ ਕੌਣ ਕੌਣ ਹੈ?
ਘਰ ਵਿੱਚ ਬਜ਼ੁਰਗ ਨੇਗੇ, ਮਾਤਾ ਪਿਤਾ ਨੇਗੇ, ਭਰਾ ਵਾ ਇੱਕ, ਉਹ ਬਿਲਕੁਲ ਹੈ ਨਹੀਂ ਗਾ, ਮੈਂਟਲੀ ਅਪਸੈਟ ਆ, ਅਤੇ ਇੱਕ ਭੈਣ ਆ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ
ਤਿੰਨ ਬੱਚੇ ਨੇ।
ਤੁਹਾਡੇ ਤਿੰਨ ਬੱਚੇ ਨੇ? ਹਸਬੈਂਡ ਤੁਹਾਡੇ?
ਹਾਂਜੀ, ਤਿੰਨ। ਹਸਬੈਂਡ ਛੱਡ ਕੇ ਕਿਸੇ ਹੋਰ ਨਾਲ ਚਲੇ ਗਏ ਸੀਗੇ।
ਹਸਬੈਂਡ ਛੱਡ ਗਏ ਸੀਗੇ।
ਹਾਂਜੀ।
ਤੁਸੀਂ ਇੱਕ ਪੂਰਾ ਪਰਿਵਾਰ ਸੰਭਾਲ ਰਹੇ ਹੋ, ਜਿਹਦੇ ਵਿੱਚ ਇੱਕ ਭਰਾ ਹੈ ਜੋ ਡਿਸੇਬਲ ਹੈ, ਤਿੰਨ ਬੱਚੇ ਹੈ, ਇੱਕ ਭੈਣ ਹੈ, ਤੇ ਤੁਸੀਂ ਸਾਰਿਆਂ ਦਾ ਕਾਰਭਾਰ ਚੱਕਿਆ ਹੋਇਆ।
ਹਾਂਜੀ, ਤਿੰਨ ਬੱਚੇ। ਹਾਂਜੀ। ਹਾਂਜੀ ਸਰ।
ਠੀਕ ਹੈ। ਤੇ ਭੈਣ ਜੀ, ਗੁਜ਼ਾਰਾ ਹੋ ਜਾਂਦਾ ਹੈ ਜੋ ਮਤਲਬ ਇੱਥੋਂ ਤੁਸੀਂ ਕਮਾਉਂਦੇ ਹੋ, ਕਿ ਕੁਝ ਹੋਰ ਵੀ ਕੰਮਕਾਰ ਕਰਨੇ ਪੈਂਦੇ?
ਨਹੀਂ ਸਰ, ਵੈਸੇ ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ ਵਾ, ਜ਼ਿਆਦਾ ਨਹੀਂ।
ਮਾੜਾ ਮੋਟਾ ਗੁਜ਼ਾਰਾ।
ਹਾਂਜੀ, ਬਸ ਮਾੜਾ ਮੋਟਾ ਹੋ ਜਾਂਦਾ।
ਠੀਕ ਹੈ। ਤੇ ਭੈਣ ਜੀ, ਬੱਚਿਆਂ ਵਿੱਚ ਕੌਣ ਕੌਣ ਹੈ, ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਬੱਚੇ, ਮੇਰੀ ਵੱਡੀ ਬੇਟੀ ਹੈਗੀ ਹੈ 6 ਕਲਾਸ 'ਚ ਆ, ਅਤੇ ਬੇਟਾ ਵਾ ਸੈਕਿੰਡ 'ਤੇ, ਉਹ ਸੈਕਿੰਡ ਕਲਾਸ 'ਚ ਆ, ਅਤੇ ਛੋਟੀ ਬੇਟੀ ਹੈਗੀ ਆ, ਉਹ 1.75 ਸਾਲ ਦੀ ਆ।
ਜੀ। ਜੀ। 1.75 ਸਾਲ, ਬਹੁਤ ਛੋਟੀ ਹੈ।
ਉਹ ਛੋਟੀ ਆ ਹਾਲੇ। ਹਾਂਜੀ। ਹਾਂਜੀ।
ਤੇ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ, ਫਿਰ ਉਹਨੂੰ ਕੌਣ ਸੰਭਾਲਦਾ ਹੈ?
ਉਹ ਮੇਰੇ ਡੈਡੀ ਹੁੰਦੇ ਨੇਗੇ ਨਾਲ, ਅਤੇ ਮੇਰੀ ਵੱਡੀ ਬੇਟੀ ਹੁੰਦੀ ਆ, ਉਹ ਚੱਕ ਲੈਂਦੇ ਨੇਗੇ ਜਦੋਂ ਕਸਟਮਰ ਆਉਂਦੇ ਨੇਗੇ।
ਅੱਛਾ, ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ?
ਘਰ ਵਿੱਚ ਸਿਸਟਰ ਹੈਗੀ ਆ, ਉਹ ਜੋਬ ਕਰਦੀ ਆ ਵੈਸੇ।
ਅੱਛਾ, ਉਹ ਵੀ ਜੌਬ।
ਹਾਂਜੀ, ਉਹ ਆਪਣਾ ਵੀ ਕਰਦੀ ਆ ਅਤੇ ਘਰ ਦਾ ਵੀ ਮਾੜਾ ਮੋਟਾ, ਅਸੀਂ ਦੋਨੋਂ ਭੈਣਾਂ ਰਲ ਕੇ ਕਰਦੇ ਹਾਂ।
ਠੀਕ ਹੈ। ਦੋਨੇ ਭੈਣਾਂ ਤੁਸੀਂ ਰਲ ਕੇ ਕਰ ਰਹੇ ਹੋ।
ਹਾਂਜੀ।
ਠੀਕ ਹੈ।
ਅੱਧਾ ਖਰਚਾ ਉਹ ਕਰਦੀ ਆ, ਅੱਧਾ ਮੈਂ ਕਰਦੀ ਹਾਂ।
ਅੱਧਾ ਉਹ ਕਰ ਰਹੇ ਨੇ ਘਰ ਦਾ, ਅੱਧਾ ਤੁਸੀਂ ਕਰ ਰਹੇ ਹੋ।
ਹਾਂਜੀ।
ਪਰ ਮੇਰੇ ਖਿਆਲ ਦੇ ਨਾਲ ਵੀ ਢਿੱਡ ਜ਼ਿਆਦਾ ਨੇ ਤੇ ਕਮਾਉਣ ਵਾਲੇ ਘੱਟ।
ਹਾਂਜੀ।
ਜੀ। ਅੱਛਾ ਭੈਣ ਜੀ, ਜਿਵੇਂ ਅਸੀਂ ਵੇਖ ਰਹੇ ਹਾਂ ਕਿ ਆਸੇ-ਪਾਸੇ ਹੋਰ ਵੀ ਦੁਕਾਨਾਂ ਨੇ ਤੇ ਕਈਆਂ ਤੇ ਭੀੜ ਜ਼ਿਆਦਾ, ਕਿਤੇ ਘੱਟ ਹੈ, ਤੇ ਤੁਹਾਡੇ ਵੱਲ ਅਸੀਂ ਆਏ ਹਾਂ ਤਾਂ ਸਾਨੂੰ ਲੱਗਿਆ ਵੀ ਜ਼ਰੂਰੀ ਵੀ ਹੈ ਕਰਨਾ, ਕਿਉਂਕਿ ਸਾਨੂੰ ਕੋਈ ਨਹੀਂ ਦੇਖਿਆ। ਇਹ ਰੋਜ਼ ਐਦਾਂ ਹੀ ਹੁੰਦਾ ਹੈ?
ਹਾਂਜੀ ਸਰ, ਇੱਦਾਂ ਹੀ ਹੁੰਦਾ ਵਾ।
ਕੀ ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਐਕਚੁਅਲੀ ਤਾਂ ਇੱਕ ਤਾਂ ਨਾ ਮੇਰਾ ਕੰਮ ਹਾਲੇ ਥੋੜ੍ਹਾ ਟਾਈਮ ਹੋਇਆ ਵਾ ਅਤੇ ਉਹਨਾਂ ਦਾ ਜ਼ਿਆਦਾ।
ਪੁਰਾਣੇ ਨੇ?
ਹਾਂਜੀ, ਉਹ ਪੁਰਾਣੇ ਆ।
ਠੀਕ ਹੈ।
ਉਹਨਾਂ ਨੂੰ ਕਾਫੀ 4-5 ਸਾਲ ਹੋ ਗਏ ਹੋਣੇ ਨੇਗੇ।
ਅੱਛਾ ਜੀ।
ਮੈਨੂੰ 1 ਸਾਲ ਵੀ ਨਹੀਂ ਹੋਇਆ ਹਾਲੇ ਪੂਰਾ।
ਤਾਂ ਭੈਣ ਜੀ, ਉਹ ਵੀ ਪਿੰਡ ਦੇ ਹੀ ਰਹਿਣ ਵਾਲੇ ਨੇ ਜਾਂ ਉਹ ਪ੍ਰਵਾਸੀ ਨੇ?
ਨਹੀਂ, ਉਹ ਪ੍ਰਵਾਸੀ ਨੇਗੇ।
ਅੱਛਾ, ਉਹ ਪ੍ਰਵਾਸੀ, ਪਰ ਉਹਨਾਂ ਕੋਲੇ ਭੀੜ ਜ਼ਿਆਦਾ ਹੁੰਦੀ ਹੈ।
ਹਾਂਜੀ। ਹਾਂਜੀ, ਉਹਨਾਂ ਕੋਲ ਜ਼ਿਆਦਾ ਹੁੰਦੀ ਹੈ।
ਜੀ ਬਿਲਕੁਲ। ਦੋਸਤੋ ਦੇਖੋ, ਅਸੀਂ ਕਿਸੇ ਦੇ ਕੰਮ ਕਰਨ ਦੇ ਖਿਲਾਫ ਨਹੀਂ ਹੈਗੇ। ਜੋ ਬੰਦਾ ਕੰਮ ਕਰਦਾ ਹੈ, ਜੋ ਬੰਦਾ ਮਿਹਨਤ ਕਰਦਾ ਹੈ, ਤੁਸੀਂ ਉਹਦੇ ਕੋਲੇ ਜਾਓ। ਖਾਣਾ ਪੀਣਾ ਦੇਖੋ ਹਰ ਕਿਸੇ ਦਾ ਸ਼ੌਂਕ ਹੁੰਦਾ, ਜਿੱਥੇ ਤੁਹਾਡਾ ਜੀਅ ਕਰੇ ਜਾਓ, ਪਰ ਜਿੱਥੇ ਤੁਹਾਨੂੰ ਜ਼ਰੂਰਤ ਨਜ਼ਰ ਆਵੇ, ਜਿੱਥੇ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਹੋਣ, ਤੁਸੀਂ ਉੱਥੇ ਵੀ ਜ਼ਰੂਰ ਜਾਇਆ ਕਰੋ। ਭੈਣ ਜੀ, ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਘਰ ਦਾ ਪੂਰਾ ਮਹੀਨੇ ਦਾ ਖਰਚਾ ਕਿੰਨਾ?
ਖਰਚਾ ਸਰ, ਖਰਚਾ ਜ਼ਿਆਦਾ ਵੈਸੇ, ਆਮਦਨੀ ਘੱਟ ਵਾ।
ਫਿਰ ਵੀ ਅਗਰ ਆਪਾਂ ਕੋਈ ਫਿਗਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਹੋਊਗਾ ਘਰ ਦਾ ਖਰਚਾ?
ਖਰਚਾ ਤਾਂ ਸਾਰਾ ਘੱਟੋ ਘੱਟ 10,000 ਤਾਂ ਹੋਊਗਾ।
10-15 ਹਜ਼ਾਰ ਆਮ ਗੱਲ ਹੈ। ਉਹ ਫਿਰ ਬਿਜਲੀ ਦੇ ਬਿੱਲ ਨੇ, ਬੱਚਿਆਂ ਦੀ ਪੜ੍ਹਾਈ ਵੀ ਹੈ। ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਆ ਭੈਣ ਜੀ?
ਬੱਚੇ ਤਾਂ ਮੈਂ ਗੌਰਮੈਂਟ 'ਚ ਹੀ ਲਗਾਏ ਹੋਏ ਨੇਗੇ।
ਤੁਸੀਂ ਗਵਰਨਮੈਂਟ 'ਚ ਲਗਾਏ?
ਹਾਂਜੀ।
ਫਿਰ ਵੀ
ਪ੍ਰਾਈਵੇਟ ਦਾ ਇੰਨਾ ਮੇਰੀ ਹੈ ਨਾ ਬਜਟ ਹੈ ਨਹੀਂਗਾ।
ਜੀ, ਬਜਟ ਹੈ।
ਹਾਂਜੀ।
ਤਾਂ ਭੈਣ ਜੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ 10-15 ਹਜ਼ਾਰ ਘਰ ਦਾ ਖਰਚਾ ਵੀ ਹੁੰਦਾ ਹੈ, ਫਿਰ ਕਿੰਨੇ ਤੁਹਾਡੇ ਘਰ ਦੇ ਮੈਂਬਰ ਵੀ ਨੇ, ਤੁਹਾਨੂੰ ਕਦੇ ਇਹ ਨਹੀਂ ਲੱਗਿਆ ਵੀ ਮੈਨੂੰ ਕੰਮ ਬਦਲ ਕੇ ਕੁਝ ਹੋਰ ਕਰਨਾ ਚਾਹੀਦਾ, ਕਿ ਲੱਗੇ ਰਹਿਣਾ ਚਾਹੁੰਦੇ ਹੋ?
ਨਹੀਂ ਸਰ, ਮੈਂ ਹੌਲੀ ਹੌਲੀ ਮੈਂ ਕਹਿੰਦੀ ਹਾਂ ਵੀ ਇਸੇ ਤੇ ਆਪਣਾ ਅੱਗੇ ਵਧਾਂ।
ਇਸੇ ਦੇ ਅੱਗੇ ਵਧਣਾ ਚਾਹੁੰਦੇ।
ਹਾਂਜੀ।
ਠੀਕ ਹੈ। ਅੱਛਾ, ਜੇ ਕੋਈ ਤੁਹਾਡੀ ਮਦਦ ਦੇ ਲਈ ਆਉਂਦਾ ਹੈ ਜਾਂ ਕਹੇ ਕਿ ਅਸੀਂ ਤੁਹਾਡਾ ਕੋਈ ਕੰਮ ਅਪਗ੍ਰੇਡ ਕਰ ਦਿੰਨੇ ਆ ਜਾਂ ਤੁਹਾਡੀ ਕਾਰਟ ਨੂੰ ਅਪਗ੍ਰੇਡ ਕਰ ਦਿੰਨੇ ਆ, ਕਿਹੜੇ ਕਿਹੜੇ ਕੰਮ ਆ ਤੁਸੀਂ ਪਹਿਲਾਂ ਕਰਵਾਉਣਾ ਚਾਹੋਗੇ?
ਸਰ, ਵੈਸੇ ਤਾਂ ਮੈਂ ਕਹਿੰਦੀ ਹਾਂ ਵੀ ਆਪਣੀ ਮਿਹਨਤ ਦੇ ਨਾਲ ਅੱਗੇ ਵਧਾਂ ਮੈਂ।
ਤੁਸੀਂ ਆਪਣੀ ਮਿਹਨਤ ਦੇ ਨਾਲ ਹੈਲਪ ਨਹੀਂ ਲੈਣਾ ਚਾਹੁੰਦੇ?
ਮੈਂ ਕਿਸੇ ਦੀ ਹੈਲਪ ਨਹੀਂ ਲੈਣਾ ਚਾਹੁੰਦੀ ਸਰ। ਨਹੀਂ ਸਰ, ਮੈਂ ਚਾਹੁੰਦੀ ਹਾਂ ਮੈਂ ਆਪਣੀ ਮਿਹਨਤ ਦੇ ਦਮ 'ਤੇ ਅੱਗੇ ਵਧਾਂ। ਮੈਨੂੰ ਅਗਲਾ ਅੱਗੇ ਜਾ ਕੇ ਕਹੇ ਵੀ ਹਾਂ, ਕੁੜੀ ਨੇ ਆਪਣੀ ਮਿਹਨਤ ਦੇ ਦਮ 'ਤੇ ਸਾਰਾ ਕੁਝ ਬਣਾਇਆ ਵਾ।
ਜੀ।
ਹਾਂਜੀ।
ਯਾਨੀ ਤੁਸੀਂ ਆਪਣੀ ਮਿਹਨਤ ਦੇ ਨਾਲ ਹੀ ਆਪਣੇ ਕੰਮ ਨੂੰ ਵੀ ਵਧਾਉਣਾ ਚਾਹੁੰਦੇ ਹੋ ਤੇ ਪਰਿਵਾਰ ਦਾ ਗੁਜ਼ਾਰਾ ਵੀ ਚਲਾਉਣਾ ਚਾਹੁੰਦੇ ਹੋ। ਬਿਲਕੁਲ ਦੋਸਤੋ, ਇਸ ਤੋਂ ਵੱਧ ਹੌਸਲੇ ਦੀ ਕੀ ਉਦਾਹਰਣ ਹੋਵੇਗੀ, ਤੁਸੀਂ ਆਪ ਹੀ ਦੱਸੋ ਕਿ ਭੈਣ ਜੀ ਤੋਂ ਅਸੀਂ ਪੁੱਛਿਆ ਵੀ ਕਿ ਅਗਰ ਤੁਸੀਂ ਕੁਝ ਅਪਗ੍ਰੇਡ ਕਰਨਾ ਚਾਹੁੰਦੇ ਹੋ, ਕੋਈ ਤੁਹਾਡੀ ਮਦਦ ਕਰਨ ਦੇ ਲਈ ਆਉਂਦਾ ਤਾਂ ਤੁਸੀਂ ਕਰਵਾਓਗੇ? ਉਹ ਕਹਿੰਦੇ ਵੀ ਨਹੀਂ, ਮੈਂ ਖੁਦ ਕਰਨਾ ਚਾਹੁੰਦੀ ਹਾਂ ਤਾਂ ਕਿ ਲੋਕ ਇਹ ਕਹਿਣ ਕਿ ਮੈਂ ਕੁਝ ਕਰਕੇ ਦਿਖਾਇਆ। ਭੈਣ ਜੀ, ਬਹੁਤ ਬਹੁਤ ਵਧੀਆ ਲੱਗਾ।
ਸਰ, ਆਉਂਦੇ ਵੀ ਨੇਗੇ ਹੈਲਪ ਕਰਨ ਲਈ, ਬਹੁਤ ਲੋਕ ਆਉਂਦੇ ਨੇਗੇ, ਪਰ ਮੈਂ ਨਹੀਂ ਲੈਣਾ, ਖੁਸ਼ ਨਹੀਂ ਚਾਹੁੰਦੀ ਹੈਗੀ।
ਅੱਛਾ, ਆਉਂਦੇ ਨੇ ਜੀ।
ਮੈਂ ਆਪਣੀ ਮਿਹਨਤ ਦੇ ਦਮ 'ਤੇ ਅੱਗੇ ਵਧਣਾ ਚਾਹੁੰਦੀ ਹਾਂ।
ਜੀ ਭੈਣ ਜੀ, ਸਾਡਾ ਇੱਥੇ ਆਉਣ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਕਸਦ ਇਹੀ ਸੀਗਾ ਕਿ ਆਪਣੀ ਗੱਲਬਾਤ ਹੋਵੇ, ਸਾਡੇ ਤੁਹਾਡੇ ਪਿੰਡ ਦੇ ਲੋਕ ਜਾਂ ਆਸੇ-ਪਾਸੇ ਦੇ ਲੋਕ ਜਦੋਂ ਇੱਥੇ ਲੰਘਣ ਤਾਂ ਤੁਹਾਡੇ ਕੋਲੇ ਹੋ ਕੇ ਲੰਘਣ, ਤੁਹਾਡਾ ਬਣਾਇਆ ਖਾਣਾ ਚੱਖ ਕੇ ਜਾਣ ਤੇ ਤੁਹਾਨੂੰ ਦੱਸ ਕੇ ਵੀ ਜਾਣ, ਹਨਾ, ਵੀ ਵਧੀਆ ਲੱਗਾ ਜਾਂ ਕੋਈ ਕਮੀ ਪੇਸ਼ੀ ਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਦੱਸ ਕੇ ਜਾਣ। ਸੋ ਸਾਡਾ ਇੱਥੇ ਆਉਣ ਦਾ ਮਕਸਦ ਇਹ ਸੀ ਵੀ ਪੰਜਾਬੀਓ, ਹੁਣ ਵੇਲਾ ਆ ਗਿਆ ਹੈ ਕਿ ਅਸੀਂ ਆਪਣਿਆਂ ਦੇ ਨਾਲ ਵੀ ਖੜੀਏ ਭਾਈ। Gill ਪਿੰਡ ਹੈ ਭੈਣ ਜੀ ਦਾ ਔਰ Gill ਪਿੰਡ ਦਾ ਇਹ ਦਰਵਾਜ਼ਾ ਹੈ। ਤੁਸੀਂ ਕਿਸੇ ਨੂੰ ਵੀ ਪੁੱਛ ਕੇ ਆ ਸਕਦੇ ਹੋ। ਜੇ ਤੁਸੀਂ ਲੁਧਿਆਣੇ ਆ ਰਹੇ ਹੋ, Gill ਪਿੰਡ ਦੇ ਗਿੱਲਾਂ ਵਾਲੇ ਏਰੀਆ 'ਚ ਕਿਤੇ ਵੀ ਆ ਰਹੇ ਹੋ ਤਾਂ ਜ਼ਰੂਰ ਆਓ। ਤੁਸੀਂ ਪੁੱਛ ਸਕਦੇ ਹੋ ਵੀ ਭਾਈ ਮੇਨ ਗੇਟ ਦੇ ਕੋਲੇ ਜਾਣਾ ਆ ਤੇ ਉੱਥੇ ਭੈਣ ਜੀ ਜਮਾਂ ਹੀ ਨਾਲ ਖੜੇ ਹੁੰਦੇ ਨੇ ਤੇ ਇੱਥੇ ਤੁਸੀਂ ਆ ਸਕਦੇ ਹੋ। ਤੇ ਜੇ ਤੁਸੀਂ ਭੈਣ ਜੀ ਕੀ ਕੀ ਬਣਾਉਂਦੇ ਹੋ ਤੁਸੀਂ?
ਸਰ, ਮੋਮੋਜ਼ ਨੇਗੇ ਮੇਰੇ ਕੋਲੇ ਤੇ ਬੁਲਟ ਆ, ਸਪਰਿੰਗ ਰੋਲ ਆ, ਸਾਰਾ ਕੁਝ ਮੈਂ ਆਪ ਹੀ ਰੈਡੀ ਕਰਦੀ ਹਾਂ ਘਰੇ ਆਪ।
ਸਾਰਾ ਕੁਝ ਤੁਸੀਂ ਆਪ ਰੈਡੀ ਕਰਦੇ ਹੋ?
ਹਾਂਜੀ।
ਬਿਲਕੁਲ। ਤੇ ਕਿੰਨੇ ਕੁ ਵਜੇ ਆ ਜਾਂਦੇ ਹੋ?
5:30 ਵਜੇ ਤੱਕ ਆ ਜਾਂਦੇ ਹਾਂ।
5:30 ਵਜੇ ਆ ਜਾਂਦੇ ਹੋ ਤੇ ਜਾਂਦੇ ਕਿੰਨੇ ਕੁ ਵਜੇ ਹੋ?
ਹਾਂਜੀ। 10 ਵਜੇ ਤੱਕ ਜਾਂਦੇ ਹਾਂ।
10 ਵਜੇ ਤੱਕ ਚਲੇ ਜਾਂਦੇ?
ਹਾਂਜੀ, 5:30 ਤੋਂ 10।
ਯਾਨੀ 5 ਤੋਂ 10 ਵਜੇ ਤੱਕ ਤੁਸੀਂ ਕੰਮ ਕਰਦੇ ਹੋ, 5 ਘੰਟੇ ਤੁਸੀਂ ਇੱਥੇ ਹੁੰਦੇ ਹੋ।
ਹਾਂਜੀ। ਹਾਂਜੀ ਸਰ।
ਤੇ 5 ਤੋਂ 10 ਦੇ ਵਿੱਚ ਜੇ ਕੋਈ ਵੀ ਆਉਂਦਾ ਤਾਂ ਤੁਸੀਂ ਇੱਥੇ ਮਿਲੋਗੇ ਉਹਨਾਂ ਨੂੰ। ਜੀ ਬਾਈ ਜੀ, ਤੁਸੀਂ ਖਾਣਾ ਜੀ ਰੈਡੀ ਕਰਵਾਉਣਾ? ਬਿਲਕੁਲ, ਤੁਸੀਂ ਕਰਦੇ ਰਹੋ ਜੀ, ਆਪਣਾ ਕੰਮ ਨਾਲ ਨਾਲ ਕਰਦੇ ਰਹੋ, ਕੋਈ ਗੱਲ ਨਹੀਂ, ਤੁਸੀਂ ਕੋਈ ਨਹੀਂ ਕਰੋ, ਮੈਂ ਕਰ ਰਿਹਾ ਤੁਹਾਡੇ। ਤੇ ਬਿਲਕੁਲ ਜੀ, ਇਹ ਜ਼ਰੂਰੀ ਆ ਕਿ ਦੇਖੋ ਭੈਣ ਜੀ ਨੇ ਦੱਸਿਆ ਕਿ 5 ਘੰਟੇ ਨੇ। ਅਸੀਂ ਦੇਖੋ ਇੱਥੇ ਆਏ ਹਾਂ, ਅਸੀਂ ਕਿਸੇ ਦੀ ਦੁਕਾਨਦਾਰੀ ਖਰਾਬ ਕਰਨ ਦੇ ਲਈ ਨਹੀਂ ਆਏ ਹੈਗੇ। ਸਾਡਾ ਮੇਨ ਮਕਸਦ ਇਹੀ ਸੀ ਕਿ ਪੰਜਾਬੀ ਭਰਾ ਜੋ ਇਸ ਦਰਦ ਨੂੰ ਸਮਝ ਸਕਦੇ ਨੇ, ਜਿਨ੍ਹਾਂ ਦੇ ਵਿੱਚ ਥੋੜ੍ਹੀ ਬਹੁਤੀ ਵੀ ਅਗਰ ਇਨਸਾਨੀਅਤ ਹੈ, ਜਿਨ੍ਹਾਂ ਦੇ ਵਿੱਚ ਸਮਝ ਹੈ ਇਸ ਚੀਜ਼ ਨੂੰ, ਇਸ ਮਜਬੂਰੀ ਨੂੰ ਸਮਝਣ ਦੀ, ਉਹ ਜ਼ਰੂਰ ਸਮਝਣ, ਸੁਣਨ ਤੇ ਗੌਰ ਕਰਨ ਕਿ ਜੀ ਇੱਥੇ ਆਉਣਾ ਸਿਰਫ ਤੁਹਾਡੇ ਸਵਾਦ ਲਈ ਆਉਣਾ ਨਹੀਂ ਹੈ। ਇੱਥੇ ਜੇ ਤੁਸੀਂ ਆਉਂਦੇ ਹੋ, ਇਹਨਾਂ ਤੋਂ ਕੋਈ ਸਮਾਨ ਖਰੀਦਦੇ ਹੋ, ਕੋਈ ਵੀ ਚੀਜ਼ ਲੈਂਦੇ ਹੋ, ਤਾਂ ਉਹਦੇ ਨਾਲ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਣਾ ਹੈ। ਦੇਖੋ, ਉਹ ਕਹਿੰਦੇ ਜੀ ਅਸੀਂ ਕਿਸੇ ਤੋਂ ਕੁਝ ਨਹੀਂ ਮੰਗਦੇ ਹੈਗੇ। ਤਾਂ ਜੇ ਕੋਈ ਕਿਸੇ ਤੋਂ ਨਹੀਂ ਮੰਗ ਰਿਹਾ, ਮਿਹਨਤ ਕਰਕੇ ਕੁਝ ਕਰਨਾ ਚਾਹੁੰਦਾ, ਤਾਂ ਆਪਾਂ ਇੰਨਾ ਤਾਂ ਕਰ ਸਕਦੇ ਹਾਂ ਨਾ ਕਿ ਮਿਹਨਤ ਕਰਨ ਵਿੱਚ ਉਹਦੀ ਮਦਦ ਕਰੀਏ। ਜੇ ਬੰਦਾ ਸਾਰਾ ਦਿਨ ਲਾ ਕੇ ਕੋਈ ਚੀਜ਼ ਰੈਡੀ ਕਰ ਰਿਹਾ ਆ, ਤੇ ਸਾਡਾ ਇੰਨਾ ਕੁ ਤਾਂ ਫਰਜ਼ ਬਣਦਾ ਨਾ ਕਿ ਪੰਜਾਬੀ ਹੋਣ ਦੇ ਨਾਤੇ ਕਿ ਅਸੀਂ ਇੱਕ ਵਾਰੀ ਇੱਥੇ ਜ਼ਰੂਰ ਆਈਏ ਤੇ ਜੋ ਵੀ ਇਹਨਾਂ ਕੋਲੇ ਖਾਣ ਪੀਣ ਦਾ ਸਮਾਨ ਆ ਤੇ ਆਪਾਂ ਉਹ ਜ਼ਰੂਰ ਖਾਈਏ ਤੇ ਜਿੰਨਾ ਹੋ ਸਕੇ ਭੈਣ ਦੀ ਮਦਦ ਕੀਤੀ ਜਾਵੇ। ਸੋ ਦੋਸਤੋ, ਅੱਜ ਦੇ ਹੌਸਲੇ ਦੇ ਵਿੱਚ ਆਪਾਂ ਭੈਣ ਜੀ ਦੇ ਨਾਲ ਗੱਲਬਾਤ ਕੀਤੀ ਤੇ ਮੈਨੂੰ ਜਿੰਨੀ ਵੀ ਗੱਲਬਾਤ ਹੋਈ ਮੈਨੂੰ ਬਹੁਤ ਵਧੀਆ ਲੱਗਾ, ਔਰ ਇਹ ਚੀਜ਼ ਦੇਖ ਕੇ ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਮਿਹਨਤਕਸ਼ ਲੋਕਾਂ ਦੀ ਬਿਲਕੁਲ ਕਮੀ ਨਹੀਂ ਹੈ। ਮਿਹਨਤਕਸ਼ ਲੋਕ ਅੱਜ ਵੀ ਪੰਜਾਬ ਦੇ ਵਿੱਚ ਨੇ ਔਰ ਸਾਡੀਆਂ ਭੈਣਾਂ ਬਹੁਤ ਮਿਹਨਤ ਕਰਦੀਆਂ। ਤੁਸੀਂ ਵੇਖ ਸਕਦੇ ਹੋ ਕਿ ਭੈਣ ਜੋ ਨੇ ਖੁਦ ਆਪਣੇ ਹੱਥੀਂ ਬਣਾਇਆ ਜੋ ਸਮਾਨ ਹੈ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਜ਼ਰੂਰ ਦਿਖਾਵੇ ਕਿ ਹਰ ਸਮਾਨ ਉਹ ਮੌਕੇ ਤੇ ਤੁਹਾਨੂੰ ਰੈਡੀ ਕਰਕੇ ਦਿੰਦੇ ਨੇ, ਚਾਹੇ ਉਹ ਮੋਮੋਜ਼ ਨੇ, ਚਾਹੇ ਉਹ ਬੁਲੇਟਸ ਨੇ ਜਾਂ ਸਪਰਿੰਗ ਰੋਲਸ ਨੇ, ਉਹ ਸਾਰਾ ਸਮਾਨ ਤੁਹਾਨੂੰ ਮਿਲੇਗਾ। ਬਾਕੀ ਜੇਕਰ ਤੁਹਾਡਾ ਸਾਥ ਮਿਲਿਆ ਤਾਂ ਹੋ ਸਕਦਾ ਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਗੁੰਜਾਇਸ਼ ਇੱਥੇ ਹੋ ਜਾਵੇ, ਇੱਕ ਪਰਿਵਾਰ ਚੰਗੀ ਤਰ੍ਹਾਂ ਦੇ ਨਾਲ ਆਪਣਾ ਗੁਜ਼ਾਰਾ ਕਰ ਸਕੇ। ਔਰ ਜਿਵੇਂ ਭੈਣ ਨੇ ਕਿਹਾ ਕਿ ਭੈਣ ਦੇ 3 ਬੱਚੇ ਨੇ, ਇੱਕ ਭੈਣ ਹੋਰ ਕਮਾ ਰਹੀ ਹੈ, ਤਾਂ ਮੇਰੇ ਖਿਆਲ ਦੇ ਨਾਲ ਕਿ ਪੰਜਾਬ ਦੇ ਭਰਾ ਇੰਨੇ ਮਾੜੇ ਤਾਂ ਨਹੀਂ ਹੋਣਗੇ ਜੋ ਆਪਣੀਆਂ ਭੈਣਾਂ ਦੇ ਨਾਲ ਇਸ ਘੜੀ ਦੇ ਵਿੱਚ ਨਾ ਖੜਨ। ਸੋ ਮੇਰੀ ਤਾਂ ਜੀ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਇਹੀ ਅਪੀਲ ਹੈ ਕਿ Gill ਪਿੰਡ ਹੈ ਜੀ, ਮੈਂ ਵਾਰ-ਵਾਰ ਦੱਸ ਰਿਹਾ, ਤੇ ਉਹਦਾ ਇਹੀ ਕਾਰਨ ਹੈ ਕਿ Gill ਪਿੰਡ ਆਓ। ਤੇ ਭੈਣ ਜੀ, ਕਿੰਨਾ ਕੁ ਟਾਈਮ ਲੱਗਦਾ ਇੱਕ ਆਈਟਮ ਤਿਆਰ ਕਰਕੇ ਪਰੋਸਣ ਨੂੰ?
ਬਸ 5 ਕੁ ਮਿੰਟ ਲੱਗਦੇ ਨੇਗੇ ਬਸ।
5 ਮਿੰਟ?
ਹਾਂਜੀ, ਜੇ ਰੈਡੀ ਹੋਵੇ ਤਾਂ 1 ਮਿੰਟ ਵੀ ਨਹੀਂ ਲੱਗਦਾ ਹੈਗਾ।
1 ਮਿੰਟ ਵੀ ਨਹੀਂ ਲੱਗਦਾ।
ਨਾ।
ਠੀਕ ਹੈ। ਅੱਛਾ ਭੈਣ ਜੀ, ਜਿਵੇਂ ਹੁਣ ਤੁਹਾਡੇ ਵਰਗੀਆਂ ਹੋਰ ਬਹੁਤ ਸਾਰੀਆਂ ਭੈਣਾਂ ਨੇ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਸਹਾਰਾ ਬਣਨਾ ਚਾਹੁੰਦੀਆਂ ਨੇ ਫੈਮਿਲੀ ਦਾ, ਜਾਂ ਜੋ ਹਲੇ ਕੰਮ ਨਹੀਂ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਤਾਂ ਇਹੀ ਸੁਨੇਹਾ ਦਊਂਗੀ ਕਿ ਆਪਣਾ ਆਪਣਾ ਕੰਮ ਖੁਦ ਕਰੋ, ਆਪਣੀ ਮਿਹਨਤ ਕਰਕੇ ਅੱਗੇ ਵਧੋ, ਆਪਣੇ ਪੈਰਾਂ 'ਤੇ ਖੜ੍ਹੇ ਹੋਵੋ ਤਾਂ ਕਿ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ।
ਜੀ। ਜੀ। ਜੀ, ਬਹੁਤ ਬਹੁਤ ਸ਼ੁਕਰੀਆ।
Thank you sir.
ਤਾਂ ਬਿਲਕੁਲ ਜੀ, ਹੌਸਲੇ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਸ ਤੋਂ ਜ਼ਿਆਦਾ ਕੁਝ ਕਿਹਾ ਨਹੀਂ ਜਾ ਸਕਦਾ ਔਰ ਮਿਹਨਤ ਦੀ ਗੱਲ ਕੀਤੀ ਹੈ ਭੈਣ ਜੀ ਨੇ। ਔਰ ਜੇਕਰ ਤੁਸੀਂ ਮਿਹਨਤ ਕਰਨ ਦੇ ਵਿੱਚ ਯਕੀਨ ਰੱਖਦੇ ਹੋ, ਮਿਹਨਤਕਸ਼ ਲੋਕਾਂ ਦੇ ਨਾਲ ਖੜਨ ਵਿੱਚ ਯਕੀਨ ਰੱਖਦੇ ਹੋ, ਆਪਾਂ ਤਾਂ ਕੀ ਨਹੀਂ ਕਰਕੇ ਵਿਖਾਇਆ। ਪਿਛਲੇ 15-20 ਦਿਨ, 25 ਦਿਨ ਹੋ ਗਏ ਨੇ, ਹੜ੍ਹਾਂ ਨੇ ਕਿੰਨੀ ਮਾਰ ਮਾਰੀ ਹੈ ਤੇ ਆਪਾਂ ਕੀ ਕੁਛ ਨਹੀਂ ਕਰਕੇ ਦਿਖਾਇਆ। ਪੰਜਾਬ ਦੇ ਨਾਲ ਪੰਜਾਬੀ ਹੀ ਖੜੇ ਨੇ ਤਾਂ ਪੰਜਾਬੀਆਂ ਦੇ ਨਾਲ ਵੀ ਪੰਜਾਬੀ ਹੀ ਖੜਨ, ਬਸ ਇਹੀ ਗੁਜ਼ਾਰਿਸ਼ ਹੈ ਜੀ। ਸੋ ਉਮੀਦ ਕਰਦੇ ਹਾਂ ਹੌਸਲੇ ਦਾ ਅੱਜ ਦਾ ਜੋ ਐਪੀਸੋਡ ਹੈ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਫੇਰ ਹਾਜ਼ਰ ਹੋਵਾਂਗੇ ਇੱਕ ਨਵਾਂ ਹੌਸਲਾ ਲੈ ਕੇ ਜਾਂ ਹੋਰ ਕਿਸਮ ਦਾ ਹੌਸਲਾ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।